ਜੀ ਗੱਲਾਂ ਕਰੋ, ਗੱਲ।
ਬੋਲੋ ਬੋਲੋ, ਛੋਟੇ ਆ ਜਾ।
ਛੋਟੇ ਆ ਜਾ।
ਛੋਟਾ ਕਹਿ ਕੇ ਯਾਦ ਕਰਦੇ ਜੀ, ਜ਼ਿਕਰ ਕਰਦੇ ਜੀ।
ਹਾਂ, ਆਪਦੇ ਬੇਟੇ ਨੂੰ ਛੋਟਾ ਬਹੁਤ ਯਾਦ ਕਰਦੇ ਆ ਮਾਤਾ ਜੀ। ਜਦੋਂ ਕਹੋ ਨਾ ਛੋਟਾ ਆ ਗਿਆ, ਫਿਰ ਜਲਦੀ ਜਲਦੀ ਸਿਰ ਹਿਲਾ ਲੈਂਦੇ ਐ, ਹੱਸ ਪਏ।
ਇਸ ਘਰ ਦਾ ਬਾਰ ਵੀ ਕਈ ਵਰਿਆਂ ਬਾਅਦ ਉਹ ਕਹਿੰਦੇ ਕਿ ਖੁੱਲਿਆ,
ਹਾਂ, ਇਹ ਫਿਰ ਜਿਹੜੇ ਕੁਰਬਾਨੀ ਵਾਲੇ ਸਿੰਘ ਹੈ ਜੀ, ਉਹਨਾਂ ਨਾਲ ਤਾਂ ਫਿਰ ਸੰਘਰਸ਼ ਦੇ ਵਿੱਚ ਤਾਂ ਇਹ ਲੱਗ ਹੀ ਜਾਂਦੇ ਆ।
ਜਿੰਦੇ ਲੱਗ ਹੀ ਜਾਂਦੇ
ਕਾਨੂੰਨੀ ਤੌਰ ਤੇ, ਇਨਸਾਨੀਅਤ ਤੌਰ ਤੇ ਵੀ ਮੇਰਾ ਖਿਆਲ ਹੈ ਕਿ ਸਰਕਾਰਾਂ ਨੂੰ ਵੀ, ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੂੰ, ਹਿਊਮਨ ਰਾਈਟ ਵਾਲਿਆਂ ਨੂੰ ਵੀ ਇਹਦੇ 'ਚ ਇੰਟਰਫੇਅਰ ਕਰਕੇ ਉਹਨਾਂ ਦੀ ਜਿਹੜੀ ਮੁਲਾਕਾਤ ਜਲਦੀ ਜਲਦੀ ਕਰਵਾਈ ਜਾਣੀ ਚਾਹੀਦੀ ਆ।
ਛੋਟਾ ਵੀਰਾ ਆਇਆ ਸੀ ਹੈ, ਆਏਗਾ ਵੀਰਾ। ਆ ਵੇਖਿਓ ਕਿ ਉਧਰ ਦੇਖੋ, ਵੀਰਾ ਆ ਗਿਆ।
ਉਹਨਾਂ ਦੀ ਹੁਣ ਦਿਲੀ ਜਿਹੜੀ ਇੱਛਾ ਹੈ, ਤੁਸੀਂ ਆਖਰੀ ਕਹਿ ਸਕਦੇ ਹੋ ਬਈ ਇਹੀ ਹੈ ਵੀ ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨਾਲ ਦੋ ਦਿਨ, ਚਾਰ ਦਿਨ, ਛੇ ਦਿਨ, ਜਿੰਨੇ ਵੀ ਸਰਕਾਰ ਵੱਧ ਤੋਂ ਵੱਧ ਪਰੋਲ ਦੇ ਦੇਵੇ, ਬਈ ਮੈਂ ਇਸ ਘਰ ਦੇ ਵਿੱਚ ਉਹਦੇ ਨਾਲ ਇੱਕ ਵਾਰੀ ਰਹਿ ਲਵਾਂ।
ਜੀ।
ਪਰੋਲ ਦੀ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਬਾਕੀ ਹੁਣ ਸਰਕਾਰਾਂ ਦੇ ਹੱਥ ਵੱਸ ਹੈ, ਕੋਰਟ ਕਚਹਿਰੀਆਂ ਤੇ ਬਸ ਇਹ ਜਰੀਆ ਹੀ ਹੈ ਕਿ ਪਿੱਛੋਂ ਝੰਡੀ ਹਿੱਲੇਗੀ ਤਾਂ ਹੀ ਸਾਨੂੰ ਮਤਲਬ ਕਿ ਕੁਝ ਮਿਲੇਗਾ।
ਮੈਨੂੰ ਲੱਗਦਾ ਸਾਰੀ ਗੱਲ ਤਾਂ ਕੇਂਦਰ ਤੇ ਫਸ ਜਾਂਦੀ ਹੈ ਲਾਸਟ ਤੇ।
ਹਾਂਜੀ, ਬਿਲਕੁਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਡੀ ਕੋਸ਼ਿਸ਼ ਇਹ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਜਦੋਂ ਜਾਗਦੇ ਹੋਣ ਗੱਲਾਂ ਕਰਕੇ, ਅਸੀਂ ਉਹ ਤੇ ਮਿਹਨਤ ਕਰ ਰਹੇ ਹਾਂ ਵੀ ਗੱਲਾਂ ਕਰੀਏ, ਪੁਰਾਣੀਆਂ ਗੱਲਾਂ ਕਰੀਏ। ਜਿਹੜੀ ਇਹਨਾਂ ਦੀ ਛੋਟੀ ਭੈਣ ਹੈ, ਵੱਡੀ ਭੈਣ ਹੈ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਹੈ, ਪਰ ਇਹਨਾਂ ਕੋਲ ਕੁਛ ਹਾਲੀ ਆ ਨਹੀਂ ਰਿਹਾ ਯਾਰ।
ਚੇਤੇ 'ਚ ਸ਼ਾਇਦ ਤਸਵੀਰਾਂ ਹੀ ਹੋਣਗੀਆਂ, ਲਫ਼ਜ਼ ਹੈ ਨਹੀਂ।
ਮੇਬੀ ਇਹੀ ਦੱਸ ਸਕਦੇ ਆ ਕਿ ਮੈਨੂੰ ਕੀ ਦਿਖ ਰਿਹਾ ਜਾਂ ਮੈਂ ਕੀ ਸੋਚ ਰਹੀ ਹਾਂ, ਕਿਉਂਕਿ ਫਲੈਂਕ ਜਿੱਦਾਂ ਹੈ ਨਾ, ਆਪਾਂ ਬੋਲ ਰਹੇ ਹਾਂ, ਇਸ ਤਰ੍ਹਾਂ ਬੋਲ ਨਹੀਂ ਪਾਉਣਗੇ।
ਜੀ
ਔਰ ਮੇਰੇ ਖਿਆਲ ਨੌ ਤਰੀਕ ਰਾਤ ਨੂੰ ਆ ਗਏ ਸੀਗੇ, ਦਸ ਸਵੇਰ ਨੂੰ, ਤੇ ਇੱਕ ਇਹਨਾਂ ਦਾ ਜੈਟ ਲੈਗ ਹੈ ਹਾਲੀ।
ਜੀ ਹੂੰ
ਜਿੱਦਾਂ ਹੁਣ ਉੱਥੇ ਅਮਰੀਕਾ 'ਚ ਇਸ ਟਾਈਮ ਰਾਤ ਹੈ, ਉਹਨੇ ਰਾਤੀ ਤੇ ਜਾਗਦੇ ਆ।
ਜੀ ਜੀ ਬਿਲਕੁਲ, ਤੰਦਰ- ਤੰਦਰੁਸਤ ਬੰਦੇ ਤੇ ਵੀ ਜੈਟ ਲੈਗ ਦਾ ਅਸਰ ਹੋ ਜਾਂਦਾ ਹੈ
ਹਾਂਜੀ ਹਾਂਜੀ, ਰਾਤੀ ਜਾਗਦੇ ਆ, ਦਿਨੇ ਸੌਂਦੇ ਆ।
ਜੀ।
ਅੱਜ ਜਿੱਦਾਂ ਮਤਲਬ ਕਿ ਦੋ ਵਜੇ ਸੁੱਤੇ ਸੀਗੇ ਤੇ ਦਸ ਕੁ ਵਜੇ ਅਸੀਂ ਉਠਾਇਆ, ਫਿਰ ਥੋੜ੍ਹਾ ਜਿਹਾ ਚਾਹ ਪਾਣੀ ਪਿਆ ਕੇ ਹੁਣ ਅਸੀਂ ਨਹਾ ਕੇ ਥੋੜ੍ਹਾ ਜਿਹਾ, ਤੇ ਨਹਾਉਣ ਤੋਂ ਬਾਅਦ ਫਰੈਸ਼ ਹੋ ਜਾਂਦੇ ਆ, ਉਹ ਫਿਰ ਨੀਂਦ ਹੀ ਆਉਂਦੀ ਹੈ। ਹੁਣ ਉੱਠੇ ਆ ਤੇ ਹੁਣ ਜਦੋਂ ਖੁਸ਼ ਹੁੰਦੇ ਆ ਉਦੋਂ ਫਿਰ ਮਤਲਬ ਕਿ ਗੱਲ ਦਾ ਥੋੜ੍ਹਾ ਬਹੁਤਾ ਹੁੰਗਾਰਾ ਭਰਦੇ ਆ, ਅਸੀਂ ਪੁੱਛਦੇ ਹਾਂ।
ਖਾਣ ਪੀਣ ਕਿਸ ਤਰੀਕੇ ਦਾ ਜੀ, ਕਿਵੇਂ ਦੀ ਖੁਰਾਕ ਜਾ ਰਹੀ ਹੈ? ਲਿਕੁਇਡ ਡਾਈਟ ਤੇ ਜ਼ਿਆਦਾ ਨੇ?
ਲਿਕੁਇਡ ਲਿਕੁਇਡ ਦਿੰਦੇ ਆ, ਸਿਰਿੰਜ ਨਾਲ ਦਿੰਦੇ ਆ, ਮੋਟੀ ਸਿਰਿੰਜ ਨਾਲ।
ਆ ਦੇਖੋ ਕੌਣ ਆਇਆ।